ਤੁਹਾਡਾ ਸਵਾਗਤ ਹੈ ਜੀ Regular Ground 24 news channel ਤੇ, ਮੈਂ ਤੁਹਾਡਾ ਆਪਣਾ ਰਾਜ ਗਾਲਬ। ਅੱਜ ਜਗਰਾਉਂ ਦਾਣਾ ਮੰਡੀ ਤੋਂ ਜੋ ਕਿਸਾਨ ਬਚਾਓ ਯਾਤਰਾ ਕਾਂਗਰਸ ਪਾਰਟੀ ਵੱਲੋਂ ਕੱਢੀ ਜਾ ਰਹੀ ਆ, ਤੇ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਜੋ ਟਰੈਕਟਰਾਂ ਦਾ ਜੋ ਕਾਫਲਾ ਕਿੰਨਾ ਹੈਗਾ, ਇੱਥੇ ਜੋ ਕਾਂਗਰਸ ਪਾਰਟੀ ਦੇ ਵਰਕਰ ਪਹੁੰਚੇ ਹੈਗੇ ਆ, ਤੇ ਆਪਾਂ ਗੱਲਬਾਤ ਕਰਾਂਗੇ ਕਾਂਗਰਸ ਹੈਗੇ ਆ ਜਗਤਾਰ ਸਿੰਘ ਜੱਗਾ ਹਿੱਸੋਵਾਲ ਜੋ ਆਜਮੜਾ। ਹਾਂਜੀ ਜੱਗਾ ਜੀ,
ਕਾਂਗਰਸ ਪਾਰਟੀ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜੀ ਅੱਜ ਯਾਤਰਾ ਜੋ ਕੱਢੀ ਜਾ ਰਹੀ ਹੈ
ਅੱਜ ਸਾਡੀ ਕਾਂਗਰਸ ਪਾਰਟੀ ਆ ਜਿਹੜੀ, ਉਹਨਾਂ ਨੇ ਜਿਹੜੀ ਬੇਨਤੀ ਆ ਸਾਡੀ ਸਾਰੇ ਹਿੰਦੁਸਤਾਨ ਦੇ ਵਿੱਚੋਂ ਜਿਹੜੀ ਕਿਸਾਨੀ ਮਜ਼ਦੂਰ ਜਿਹੜਾ ਸੰਘਰਸ਼ ਚੱਲ ਰਿਹਾ, ਉਹਦੇ ਵਿੱਚ ਰਾਜਾ ਵੜਿੰਗ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਅੱਜ ਟਰੈਕਟਰ ਮਾਰਚ ਕੱਢ ਰਹੇ ਆ, ਜਿਹਦੇ ਵਿੱਚ ਅੱਜ ਅਸੀਂ ਜਗਰਾਉਂ ਤੋਂ ਦਾਣਾ ਮੰਡੀ ਤੋਂ ਹੁੰਦੇ ਹੋਏ ਹਲਕੇ ਦੇ ਵਿੱਚ ਅਸੀਂ ਟਰੈਕਟਰ ਰੈਲੀ ਕੱਢਣੀ ਆ। ਧੰਨਵਾਦ ਜੀ।
ਜੀ, ਜੋ ਗੱਠਜੋੜ ਹੋਇਆ ਹੈਗਾ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ,
Thank you.
ਇਹ ਉਹਨਾਂ
ਹੁਣ ਤੁਸੀਂ?
ਦੇਖੋ ਜੀ, ਪੰਜਾਬ ਦੇ ਵਿੱਚ ਕੋਈ ਗੱਠਜੋੜ ਨਹੀਂ। ਮੈਂ ਜੱਗਾ ਇਸ ਵਾਰ ਪਹਿਲੀ ਗੱਲ ਤਾਂ ਆਪਦੇ ਘਰ ਦੀ ਗੱਲ ਕਰਦਾ, ਫਿਰ ਹਲਕੇ ਦੀ ਗੱਲ ਕਰਦਾ, ਫਿਰ ਆਪਦੇ ਪੰਜਾਬ ਦੀ ਸਟੇਟ ਦੀ ਗੱਲ ਕਰਦਾ। ਸਾਡਾ ਕੋਈ ਨਾਲ ਕੋਈ ਗੱਠਜੋੜ ਨਹੀਂ।
ਹਾਂਜੀ ਖਲੀਫਾ ਜੀ।
ਆ ਮੈਂ ਬੋਲਦਾ ਲੀਡਰ ਸਾਹਿਬ ਨੇ ਜੋ ਗੱਠਜੋੜ ਵਾਲੀ ਗੱਲ ਬਾਤ ਦੀ ਆ, ਸਾਡਾ ਅੱਜ ਕਿਸਾਨਾਂ ਦੀ ਮਦਦ ਕਰਨ ਦਾ ਟੀਚਾ ਆ। ਅਸੀਂ ਕਿਸਾਨਾਂ ਦੇ ਪਰਿਵਾਰਾਂ ਨਾਲ ਖੜੇ ਆ ਡਟ ਕੇ।
ਠੀਕ ਹੈ ਜੀ, ਦੇਖੋ ਆਪਾਂ ਗੱਲਬਾਤ ਕੀਤੀ ਹੈਗੀ ਆ ਪੁਰਸ਼ੋਤਮ ਲਾਲ ਖਲੀਫਾ ਜੀ ਨਾਲ ਵੀ ਕੀਤੀ ਹੈਗੀ ਆ, ਜੋ ਕਾਂਗਰਸ ਪਾਰਟੀ ਦੇ ਆਗੂ ਹੋ ਗਿਆ ਆਪਣੇ ਨਾਲ। ਹਾਂਜੀ ਨਵਦੀਪ ਜੀ, ਕੀ ਕਹਿਣਾ ਤੁਹਾਡਾ ਜੀ ਅੱਜ ਜੋ?
ਹਾਂਜੀ ਬਾਈ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵਾਂ ਬਈ ਕੇਂਦਰ ਸਰਕਾਰ ਨੂੰ ਬਹੁਤ ਸੋਚ ਸਮਝ ਕੇ ਫੈਸਲੇ ਲੈਣੇ ਚਾਹੀਦੇ ਆ, ਨਾ ਕਿ ਜ਼ੁਲਮ ਉਠਾਉਣਾ ਚਾਹੀਦਾ ਕਿਸਾਨਾਂ ਦੇ ਉੱਤੇ। ਇਹ ਆਪਣੇ ਅੰਨਦਾਤਾ, ਇਹਨਾਂ ਨੇ ਦੇਸ਼ ਚਲਾਇਆ, ਇਹਨਾਂ ਦੇ ਨਾਲ ਖੜੋ, ਇਹਨਾਂ ਦੀਆਂ ਮੰਗਾਂ ਮੰਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਹੋਰ ਵੀ ਗੱਲਬਾਤ ਕਰਾਂਗੇ ਕਿਸਾਨਾਂ ਨਾਲ, ਤੁਸੀਂ ਵੇਖ ਸਕਦੇ ਆ ਆਪਣੇ ਨਾਲ ਜੋ। ਹਾਂਜੀ ਆ ਜਾਓ, ਛੱਡ ਦਿਓ। ਹਾਂਜੀ ਬਾਈ ਜੀ, ਕੀ ਨਾਮ ਹੈਗਾ ਜੀ?
ਮੇਰਾ ਨਾਮ ਬਲਵੰਤ ਸਿੰਘ ਹੈ ਜੀ।
ਅੱਜ ਜੋ ਕਿਸਾਨੀ ਲਈ ਜੋ ਮਾਰਚ ਕੱਢਿਆ ਜਾ ਰਿਹਾ ਕਾਂਗਰਸ ਪਾਰਟੀ ਵੱਲੋਂ, ਕੀ ਕਹਿਣਾ ਤੁਹਾਡਾ
ਇਹ ਜੀ ਮੁੰਡੇ, ਇਹ ਜੀ ਪਰਚਾ ਦਰਜ ਕਰਾਉਣ ਲਈ ਕੱਢਿਆ ਜਾ ਰਿਹਾ ਜੀ, ਜਿਹੜਾ ਮੁੰਡੇ ਦੀ ਮੌਤ ਹੋਈ ਹੈ ਜੀ, ਉਹਦੀ ਖਾਤਰ।
ਜੀ? ਜੀ ਜੀ, ਹੋਰ ਵੀ ਆਪਣੇ ਨਾਲ। ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਂ ਕੁਲਦੀਪ ਆ ਜੀ, ਪਿੰਡ ਬੋਤਲ ਵਾਲਾ।
ਜੀ, ਕੀ ਕਹਿਣਾ ਹੈਗਾ ਤੁਹਾਡਾ ਜੋ ਅੱਜ ਕਿਸਾਨੀ ਵਾਸਤੇ ਕਾਂਗਰਸ ਪਾਰਟੀ ਵੱਲੋਂ ਜੋ ਮਾਰਚ ਕੱਢਿਆ ਜਾ ਰਿਹਾ, ਟਰੈਕਟਰ ਮਾਰਚ?
ਮੈਂ ਤਾਂ ਇਹੀ ਕਹਿਣਾ, ਇਹ ਇੱਕ ਬਹੁਤ ਵਧੀਆ ਉਪਰਾਲਾ ਵਾ, ਇਹਦੇ ਨਾਲ ਕਿਸਾਨਾਂ ਦੇ ਮਸਲੇ ਹੱਲ ਹੋਣਗੇ ਤੇ ਮੋਦੀ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ।
ਜੀ ਧੰਨਵਾਦ।
ਹਾਂਜੀ ਹਾਂਜੀ ਭਾਈ ਜੀ।
ਹਾਂਜੀ ਸਰ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਜੀ ਆਪਣਾ ਕਿਸਾਨੀ ਮੋਰਚੇ ਦਾ ਸੰਘਰਸ਼ ਚੱਲ ਰਿਹਾ, ਉਹਦੇ ਲਈ ਮਾਰਚ, ਰੋਸ ਮਾਰਚ ਕੱਢ ਰਹੇ ਆ। ਸ਼ੁਭਕਰਨ ਦੀ ਜੋ ਕਿਸਾਨੀ ਧਰਨੇ ਦੇ ਵਿੱਚ ਮੌਤ ਹੋਈ ਆ, ਉਸ ਕਰਕੇ ਕਾਂਗਰਸ ਪਾਰਟੀ ਵੱਲੋਂ ਰੋਸ ਧਰਨਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਜੀ।
ਇਹ ਜਿਹੜਾ ਸਾਡਾ ਕਿਸਾਨ ਮੋਰਚੇ ਦਾ ਚੱਲ ਰਿਹਾ ਆਹ ਦੂਜਾ ਸੰਘਰਸ਼ ਦੇ ਵਿੱਚ ਅਸੀਂ ਯੋਗਦਾਨ ਪਾ ਰਹੇ ਹਾਂ। ਕਾਂਗਰਸ ਪਾਰਟੀ ਸਾਡੀ ਵੀ ਜਿਹੜਾ ਇਹ ਸੋਚਣ ਬੀਜੇਪੀ ਵਾਲੇ ਵੀ ਅਸੀਂ ਕੱਲ੍ਹ ਨੂੰ ਵੋਟਾਂ ਲੈਣੀਆਂ, ਕਿੱਥੋਂ ਵੋਟਾਂ ਲੈਣਗੇ? ਸਾਰੇ ਕਿਸਾਨਾਂ ਤੋਂ ਵੋਟਾਂ ਲੈਣੀਆਂ, ਕਿਸੇ ਪਿੰਡਾਂ 'ਚ ਕਿਵੇਂ ਵੜਨਗੇ ਜੇ ਐਂ ਕਿਸਾਨਾਂ ਦਾ ਵਿਰੋਧ ਕਰਦਾ ਰਹੇ? ਅਸੀਂ ਕਿਸਾਨਾਂ ਦੇ ਨਾਲ ਆ, ਹਮੇਸ਼ਾ ਕਾਂਗਰਸ ਕਿਸਾਨਾਂ ਦੇ ਨਾਲ ਖੜੀ ਆ। ਸਾਰੀਆਂ ਪਾਰਟੀਆਂ ਨੂੰ ਇਕੱਠੇ ਹੋ ਕੇ ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਠੀਕ।